ਸਤਿ ਸ਼੍ਰੀ ਅਕਾਲ, ਸਤਲੁਜ ਚੈਨਲ ਵੇਖ ਰਹੇ ਹੋ ਤੁਸੀਂ, ਮੈਂ ਹਾਂ ਕਮਲਜੀਤ ਕੌਰ।
ਜਿਉਂ ਜਿਉਂ ਮੰਨੂ ਵੜਦਾ ਅਸੀਂ ਦੂਣ ਸਵਾਏ ਹੋਏ।
ਇਸ ਵੇਲੇ ਅਸੀਂ ਜਿਸ ਜਗ੍ਹਾ ਦੇ ਉੱਤੇ ਖੜੇ ਆ, ਇਹ ਹੈ ਸ਼ੰਭੂ ਦਾ ਰੇਲਵੇ ਸਟੇਸ਼ਨ।
ਮੰਨੂ ਇੱਕ ਕਹਿੰਦੇ ਕਿ ਮੰਨੂ ਦੀ ਜਿਹੜੀ ਆ ਵਿਪਰਵਾਲ ਵਾ, ਇਹ ਵੀ ਮੋਦੀ ਹੀ ਉਹਦੇ ਵਿੱਚੋਂ ਆ, ਉਹਨੇ ਘਰਾਣੇ ਵਿੱਚੋਂ ਹੀ ਆਏ ਕਿ ਜਿਹੜਾ ਮੰਨੂ ਸੀਗਾ ਉਹਦੀ ਇੱਕ ਜੇਲ੍ਹ ਹੁੰਦੀ ਸੀ।
ਸ਼ੰਭੂ ਦੀ ਗੱਲ ਕਰੀਏ, ਸ਼ੰਭੂ ਬੈਰੀਅਰ ਪਿਛਲੇ ਦੋ ਮਹੀਨਿਆਂ ਤੋਂ ਕਿਸਾਨਾਂ ਦੇ ਪ੍ਰਦਰਸ਼ਨ ਦਾ ਕੇਂਦਰ ਬਣਿਆ ਹੋਇਆ ਹੈ ਤੇ ਹੁਣ ਸ਼ੰਭੂ ਦਾ ਰੇਲਵੇ ਸਟੇਸ਼ਨ ਵੀ ਕਿਸਾਨ ਪ੍ਰਦਰਸ਼ਨ ਦਾ ਕੇਂਦਰ ਬਣ ਚੁੱਕਿਆ ਹੈ, ਕਿਉਂਕਿ ਨਵਦੀਪ ਸਿੰਘ, ਗੁਰਕੀਰਤ ਸਿੰਘ ਤੇ ਅਨੀਸ਼ ਖਟਕੜ ਤਿੰਨ ਨੌਜਵਾਨਾਂ ਨੂੰ ਹਰਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸੇ ਦੇ ਰੋਸ ਦੇ ਵਿੱਚ ਇਸ ਰੇਲਵੇ ਟਰੈਕ ਦੇ ਉੱਤੇ ਧਰਨਾ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਜਲਦ ਤੋਂ ਜਲਦ ਇਹਨਾਂ ਤਿੰਨੇ ਨੌਜਵਾਨਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ।
ਸੋ ਉੱਥੇ ਜੇਲ੍ਹ ਦੇ ਵਿੱਚ ਬੀਬੀਆਂ ਮੇਦ ਉਹਨਾਂ ਦੇ ਬੱਚਿਆਂ ਨੂੰ ਮਾਰਿਆ ਜਾਂਦਾ ਸੀਗਾ। ਵੇਖਦਾ ਹੁੰਦਾ ਸੀਗਾ ਬੱਚਿਆਂ ਨੂੰ ਮਾਰ ਕੇ ਤੇ ਫੇਰ ਕਹਿਣਾ ਬੀਬੀਆਂ ਵੱਲ ਵੇਖੋ ਜਾ ਕੇ ਉਹਨਾਂ ਦੇ ਜਿਹੜੇ ਅਹਿਲਕਾਰ ਸੀਗੇ, ਜਦੋਂ ਜਾਣਾ ਤਾਂ ਉਹਨਾਂ ਨੇ ਅਰਦਾਸ ਕਰਨੀ, ਚਾਰ ਪਹਿਰ ਦਿਨ ਬਤੀਤ ਹੋਇਆ ਸੁੱਖ ਨਾਲ ਤੇ ਚਾਰ ਪਹਿਰ ਰਹਿਣਾ ਹੀ ਹੈ, ਸੁੱਖ ਨਾਲ ਬਤੀਤ ਹੋਵੇ।
ਤੁਸੀਂ ਮਾਹੌਲ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਪੂਰੀ ਗਰਮੀ ਪੈ ਰਹੀ ਹੈ, ਕੜਕਦੀ ਧੁੱਪ ਪੈ ਰਹੀ ਹੈ ਤੇ ਕੜਕਦੀ ਧੁੱਪ ਦੇ ਵਿੱਚ ਕਿਸਾਨ ਤੇ ਬੀਬੀਆਂ ਇਸ ਮੋਰਚੇ ਦੀ ਅਗਵਾਈ ਕਰ ਰਹੀਆਂ ਨੇ।
ਤੇ ਜਦੋਂ ਉਹਨਾਂ ਨੂੰ ਸੋਨਾ ਦੇ ਅਹਿਲਕਾਰਾਂ ਨੇ ਤੇ ਜਾ ਕੇ ਮੰਨੂ ਨੂੰ ਦੱਸਣਾ ਅੱਜ ਨੀਚ ਨੂੰ, ਤੇ ਉਹਦੀ ਉਦੋਂ ਹੀ ਮਾਂ ਮਰ ਜਾਂਦੀ ਸੀਗੀ ਕਿ ਇੰਨਾ ਜ਼ੁਲਮ ਕਰਨ ਦੇ ਬਾਵਜੂਦ ਵੀ ਇਹ ਭਲਾ ਮੰਗਣ ਡਏ ਆ, ਇਹ ਚਾਰ ਪੈਰ ਸੁੱਖ ਦੀ ਮੰਗਣ ਡਏ ਆ।
ਸੋ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਵੀ ਹੌਸਲੇ ਬੁਲੰਦ ਕਿਵੇਂ ਨੇ, ਆਖਿਰਕਾਰ ਜੋਸ਼ ਮੱਠਾ ਕਿਉਂ ਨਹੀਂ ਪੈਂਦਾ ਤੇ ਕਿੰਨੀ ਦੇਰ ਇਹ ਜਿਹੜਾ ਪ੍ਰਦਰਸ਼ਨ ਹੈ ਉਹ ਜਾਰੀ ਰਹੇਗਾ।
ਤੇ ਮੇਰੀਆਂ ਭੈਣਾਂ ਤੇ ਭਰਾ ਡਟ ਕੇ ਰੇਲਵੇ ਟਰੈਕ ਤੇ ਬੈਠੇ ਆਣ ਕੇ।
ਸ਼ੰਭੂ ਰੇਲਵੇ ਟਰੈਕ ਦੇ ਉੱਤੇ ਅਸੀਂ ਮੌਜੂਦ ਹਾਂ ਤੇ ਸਾਡੇ ਨਾਲ ਸੁਖਵਿੰਦਰ ਸਿੰਘ ਸਭਰਾ ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ। ਸਰ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ।
ਛੇ ਦਿਨ ਹੋ ਚੁੱਕੇ ਨੇ ਤੁਹਾਨੂੰ ਰੇਲਵੇ ਟਰੈਕ ਦੇ ਉੱਤੇ ਧਰਨਾ ਪ੍ਰਦਰਸ਼ਨ ਕਰਦਿਆਂ ਨੂੰ, ਕਿੱਥੇ ਤੱਕ ਪਹੁੰਚੀ, ਕੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੀ ਹੈ ਕਿ ਨਹੀਂ ਪਹੁੰਚੀ?
ਬਿਲਕੁਲ ਜੀ, ਸਰਕਾਰ ਦੇ ਕੰਨਾਂ ਤੱਕ ਗੱਲ ਜਿਹੜੀ ਉਹ ਪਹੁੰਚ ਰਹੀ ਆ। ਅੱਜ ਜੀਂਦ ਦੇ ਵਿੱਚ ਮਹਾਂ ਪੰਚਾਇਤ ਹੋ ਰਹੀ ਆ, ਬਹੁਤ ਵੱਡਾ ਇਕੱਠ ਹੋ ਰਿਹਾ। ਉਸ ਇਕੱਠ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਕੋਈ ਅਗਲੇ ਡਿਸੀਜਨ ਵੀ ਲਏ ਜਾਣਗੇ। ਮਤਲਬ ਸਰਕਾਰ ਪੂਰੀ ਤਰ੍ਹਾਂ ਬੁਖਲਾਈ ਪਈ ਆ। ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹ ਪੁੱਠੇ ਸਿੱਧੇ ਬਿਆਨ ਦੇ ਰਹੇ ਆ। ਉਹ ਕਦੀ ਤਾਂ ਕਿਸਾਨਾਂ ਨੂੰ ਅੱਤਵਾਦੀ, ਉਗਰਵਾਦੀ ਦੱਸ ਦਿੰਦੇ ਆ ਤੇ ਕਦੀ ਰਾਤ ਦੀਆਂ ਡਿਬੇਟਾਂ ਦੇ ਵਿੱਚ ਗਰੇਵਾਲ ਕਹਿ ਰਹੇ ਸੀਗੇ ਵੀ ਇਹਨਾਂ ਦੀਆਂ ਮੰਗਾਂ ਜਾਇਜ਼ ਆ, ਪਰ ਦੱਸਣ ਦਾ ਤਰੀਕਾ ਸਹੀ ਨਹੀਂਗਾ। ਅਸੀਂ ਆ ਦਿੱਲੀ ਤਾਂ ਦੱਸਣ ਚੱਲੇ ਹਾਂ, ਦਿੱਲੀਓਂ ਸਾਰੇ ਹੁਕਮ ਚੜ੍ਹਦੇ ਆ ਤੇ ਦਿੱਲੀ ਦੱਸਣ ਤੁਰੇ ਜਾਣੇ, ਸਾਡੇ ਰਾਹ ਰੋਕ ਲਏ ਜੀ, ਰੋਕ ਕੇ ਤੁਹਾਂ ਬਿਠਾ ਲਿਆ। ਹੁਣ ਤੁਸੀਂ ਦੱਸੋ ਵੀ ਰਾਹ ਕਦੋਂ ਖੋਲ੍ਹਣੇ, ਸਾਨੂੰ ਦਿੱਲੀ ਕਦੋਂ ਵੜਨ ਦੇਣਾ? ਜਦੋਂ ਦਿੱਲੀ ਵਾਲੇ ਸਾਡੇ ਕੋਲੇ ਵੋਟਾਂ ਲੈਣ ਆ ਸਕਦੇ ਆ, ਕੀ ਅਸੀਂ ਦਿੱਲੀ ਵਾਲੇ ਕੋਲੇ ਨਹੀਂ ਜਾ ਸਕਦੇ? ਜੇ ਅਸੀਂ ਦਿੱਲੀ ਵਾਲਿਆਂ ਕੋਲੇ ਜਾ ਸਕਦੇ ਹਾਂ ਤੇ ਫਿਰ ਸਰਕਾਰ ਨੇ ਏਡੇ ਏਡੇ ਬੈਰੀਕੇਡ ਕਿਉਂ ਲਾਏ? ਕਿਉਂ ਦੋ ਸੌ ਤੋਂ ਵੱਧ ਸਾਡੇ ਅੱਥਰੂ ਗੈਸ ਐਕਸਪਾਇਰੀ ਚਲਾ ਕੇ ਜ਼ਖਮੀ ਕੀਤੇ? ਕਿਉਂ ਸਾਡੇ ਸ਼ੁਭਕਰਨ ਦੇ ਖੂਨ ਦੇ ਨਾਲ ਹੱਥ ਫੇਰ ਦੁਬਾਰਾ ਰੰਗੇ ਆ? ਕੀ ਅਗਲੇ ਇਹਨਾਂ ਨੂੰ ਭੁੱਲ ਗਏ ਹੱਥ ਰੰਗੇ ਜਿਹੜੇ ਲਖੀਮਪੁਰ ਖੀਰੀ ਕਾਂਡ 'ਚ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਦਾ ਖੂਨ ਜਿਹੜਾ ਇਹਨਾਂ ਪੀਤਾ ਸੀ, ਉਹਦੇ ਨਾਲ ਰੱਜੇ ਨਹੀਂ ਸੀ? ਅਸੀਂ ਕਹਿਣਾ ਚਾਹੁੰਦੇ ਹਾਂ ਵੀ ਕਿਰਤੀਆਂ ਕਾਮਿਆਂ ਦਾ ਇਸ ਤਰੀਕੇ ਨਾਲ ਖੂਨ ਨਿਚੋੜਨਾ ਔਰ ਆਪਣੇ ਚੋਣ ਵਾਅਦਿਆਂ ਨੂੰ ਜੁਮਲੇਬਾਜ਼ੀ ਦੱਸ ਕੇ ਲੋਕਾਂ ਨੂੰ ਹਾਸੋ ਵਾਲੀ ਸਥਿਤੀ ਦੇ ਵਿੱਚ ਲੈ ਜਾਣਾ, ਇਹ ਠੀਕ ਨਹੀਂ। ਹੁਣ ਉਹ ਸਮਾਂ ਨਹੀਂ। ਪਹਿਲੀ ਵਾਰ ਆਵਾਂ ਪਝੱਤਰਾਂ ਸਾਲਾਂ ਦੇ ਵਿੱਚ ਲੋਕ ਮੁੱਦਿਆਂ ਉੱਤੇ ਕੰਪੇਨ ਕਰਨੀ ਪੈ ਰਹੀ ਆ। ਸਿਆਸੀ ਧਿਰਾਂ ਨੂੰ ਸਾਡਾ ਮੰਗ ਪੱਤਰ ਜਿਹੜਾ ਆਪਣਾ ਚੋਣ ਮਨੋਰਥ ਪੱਤਰ ਬਣਾਉਣਾ ਪੈ ਗਿਆ। ਇਹ ਕਿਰਤੀਆਂ ਕਾਮਿਆਂ ਦਾ ਮਨੋਰਥ ਪੱਤਰ ਵਾ ਜਿਹੜਾ ਐਰਕੀ ਬਣਿਆ। ਅਸੀਂ ਉਹਨਾਂ ਨੂੰ ਵੀ ਸਵਾਲ ਕਰਦੇ ਹਾਂ ਕਿ ਇਹਨੂੰ ਤੁਸੀਂ ਚੋਣ ਮੈਨੀਫੈਸਟੋ ਤਾਂ ਬਣਾ ਲਿਆ, ਕੀ ਇਸ ਚੋਣ ਮੈਨੀਫੈਸਟੋ ਦੇ ਮੁਤਾਬਕ ਜੇ ਤੁਹਾਡੀ ਸਰਕਾਰ ਆ ਜਾਂਦੀ ਆ ਡਬਲਯੂ ਟੀ ਓ ਦੀਆਂ ਨੀਤੀਆਂ ਚੋਂ ਬਾਹਰ ਆ ਜਾਓਗੇ? ਭਾਰਤ ਵਿਸ਼ਵ ਵਪਾਰ ਦੀਆਂ ਨੀਤੀਆਂ ਤਿਆਗ ਦਊਗਾ?
ਕੀ ਐਮਐਸਪੀ ਗਰੰਟਡ ਦਾ ਕਾਨੂੰਨ ਬਣਾ ਕੇ ਵਪਾਰੀ ਨੂੰ ਉਹਦੇ ਮੁਤਾਬਕ ਫਸਲ ਖਰੀਦਣ ਵਾਸਤੇ ਮਜਬੂਰ ਕਰੋਗੇ? ਕੀ ਸਾਡੇ ਪਬਲਿਕ ਦੇ ਅਦਾਰੇ ਸਾਰੇ ਲੋਕਾਂ ਦੇ ਰਹਿਣਗੇ ਕਿ ਅਡਾਨੀਆਂ ਅੰਬਾਨੀਆਂ ਕੋਲੇ ਜਾਣਗੇ? ਕੀ ਸਾਡਾ ਬਿਜਲੀ ਬੋਰਡ ਜਿਹੜਾ ਉਹ ਕਾਰਪੋਰੇਟ ਦੇ ਹੱਥ ਜਾਊਗਾ, ਚਿੱਪ ਵਾਲੇ ਮੀਟਰ ਲੱਗਣਗੇ, ਜਾਂ ਸਾਡਾ ਪਹਿਲੇ ਵਾਲਾ ਬਿਜਲੀ ਬੋਰਡ ਰਹੂਗਾ ਜਿਹੜਾ ਸਾਡਾ ਆਪਣਾ ਹੁੰਦਾ ਸੀ ਤੇ ਅਸੀਂ ਮਾਣ ਕਰਦੇ ਹਾਂ, ਸਾਡੇ ਲੱਖਾਂ ਕਰਮਚਾਰੀ ਕੰਮ ਕਰਦੇ ਸੀ? ਇਹ ਸਵਾਲ ਵਾ ਸਾਡੇ। ਕੀ ਦੋ ਸੌ ਦਿਨ ਮਨਰੇਗਾ ਚਾਲੂ ਕਰੋਗੇ? ਕੀ ਸੱਤ ਸੌ ਰੁਪਈਆ ਮਜ਼ਦੂਰ ਦੀ ਦਿਹਾੜੀ ਬਣਾਓਗੇ? ਕੀ ਦੇਸ਼ ਦਾ ਜਿਹੜਾ ਕਿਸਾਨ ਮਜ਼ਦੂਰ ਉਹ ਵੀ ਦੇਸ਼ ਦਾ ਕਿਰਤੀ ਕੰਮ ਵਾ, ਦੇਸ਼ ਲਈ ਕੰਮ ਕਰਦਾ ਵਾ, ਇਹਨਾਂ ਦੀ ਵੀ ਕਾਨੂੰਨ ਮੁਤਾਬਕ ਦਸ ਹਜ਼ਾਰ ਬੁਢੇਪਾ ਪੈਨਸ਼ਨ ਲੱਗਣੀ ਚਾਹੀਦੀ ਹੈ ਅਠਵੰਜਾ ਸਾਲ ਤੋਂ ਬਾਅਦ, ਇਹ ਲੱਗੂਗੀ? ਕੀ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ? ਕੀ ਸਾਡੇ ਬੱਚੇ ਜਿਹੜੇ ਆ ਜਹਾਜ਼ ਦੀਆਂ ਬਾਰੀਆਂ ਨੂੰ ਹੱਥ ਪਾਰ ਪਾ ਬਾਹਰ ਭੱਜ ਰਹੇ ਆ, ਕੀ ਉਹਨਾਂ ਨੂੰ ਉੱਥੋਂ ਮਜ਼ਦੂਰੀ ਤੋਂ ਛੁਟਕਾਰਾ ਦਵਾ ਕੇ ਜਿਹੜਾ ਸੋਨੇ ਦੀ ਚਿੜੀ ਦੇਸ਼ ਆ ਇਹਦੇ 'ਚ ਫੇਰ ਸਾਡੇ ਨੌਜਵਾਨਾਂ ਦੇ ਪੈਰ ਲਵਾਓਗੇ ਬੱਚੇ ਬੱਚੀਆਂ ਦੇ? ਕਿ ਸਾਨੂੰ ਉਹਨਾਂ ਅੰਗਰੇਜ਼ਾਂ ਨੂੰ ਜਿਨ੍ਹਾਂ ਨੂੰ ਕੱਢਦਿਆਂ ਨੂੰ ਭਗਤ ਸਿੰਘ ਨੂੰ ਸ਼ਹੀਦੀ ਦੇ ਜਾਮ ਪੀਣੇ ਪੈ ਗਏ, ਊਧਮ ਸਿੰਘ ਉਹਨਾਂ ਨੂੰ ਲੰਡਨ ਜਾ ਕੇ ਬਦਲੇ ਲੈਣੇ ਪੈ ਗਏ, ਉਹਨਾਂ ਨੂੰ ਫੇਰ ਤੋਂ ਇਹ ਗੱਲ ਕਹਿਣੀ ਪਊਗੀ, ਫੇਰ ਆਉਣਾ ਪਊਗਾ ਉਹਨਾਂ?
ਨੌਜਵਾਨਾਂ ਦੀ ਗੱਲ ਕਰ ਰਹੇ ਹੋ ਤੇ ਉਹਨਾਂ ਨੌਜਵਾਨਾਂ 'ਚ ਨਵਦੀਪ ਦਾ ਨਾਮ ਵੀ ਆਉਂਦਾ ਜਿਹੜਾ ਇਸ ਵੇਲੇ ਜੇਲ੍ਹ ਦੇ ਵਿੱਚ ਹੈ ਤੇ ਉਹਦੇ ਨਾਲ ਦੋ ਹੋਰ ਨੌਜਵਾਨ ਨੇ। ਉਹਨਾਂ ਨੂੰ ਲੈ ਕੇ ਕੀ ਅਪਡੇਟ ਹੈ? ਕੀ ਸਰਕਾਰ ਦੇ ਕਿਸੇ ਆਗੂ ਨਾਲ ਗੱਲਬਾਤ ਹੋਈ ਹੈ? ਕਿਉਂਕਿ ਉਹਨਾਂ ਦੀ ਫੈਮਿਲੀ ਦੀ ਲਾਸਟ ਸਟੇਟਮੈਂਟ ਇਹ ਸੀ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਜਾ ਰਹੀ। ਉਹਦਾ ਕਸੂਰ ਕੀ ਹੈ ਕਿ ਉਹਨੇ ਕਿਸਾਨਾਂ ਦਾ ਸਾਥ ਦਿੱਤਾ?
ਅਸਲ ਦੇ ਵਿੱਚ ਜਿਹੜਾ ਸਾਡੇ ਦੇਸ਼ ਦਾ ਕਾਨੂੰਨ ਹੈ ਇਹ ਮੋਮ ਦਾ ਨੱਕ ਵਾ, ਇਹਨੂੰ ਜਿੱਧਰ ਨੂੰ ਮਰਜ਼ੀ ਮੋੜ ਕੇ ਲਾ ਲਓ। ਦੋ ਤਰ੍ਹਾਂ ਦੇ ਲੋਕ ਇੱਥੇ ਰਹਿ ਰਹੇ ਆ, ਇੰਡੀਅਨ ਲੋਕਾਂ ਵਾਸਤੇ ਕਾਨੂੰਨ ਹੋਰ ਤੇ ਸਾਡੇ ਆਮ ਭਾਰਤੀਆਂ ਵਾਸਤੇ ਹੋਰ। ਜਿਹੜਾ ਇੱਥੇ ਇੱਕ ਕਿਤੇ ਗਲਤੀ ਕਰ ਲੈਂਦਾ ਉਹਦੇ ਵਾਸਤੇ ਜੇਲ੍ਹ ਵੀ ਆ, ਜੁਰਮਾਨਾ ਵੀ ਆ। ਜਿਹੜਾ ਸੌ ਕਤਲ ਕਰਦਾ ਉਹ ਤਾਂ ਕਹਿੰਦੇ ਤੈਨੂੰ ਐਮਪੀ ਦੀ ਟਿਕਟ ਦਿਆਂਗੇ। ਹੁਣ ਚਾਰ ਸਾਡੇ ਕਿਸਾਨ ਤੇ ਇੱਕ ਪੱਤਰਕਾਰ ਦਰੜ ਕੇ ਸ਼ਹੀਦ ਕੀਤਾ ਵਾ ਅਜੇ ਮਿਸ਼ਰਾ ਟੈਣੀ ਨੇ, ਤੇ ਉਹਨੂੰ ਸਭ ਤੋਂ ਪਹਿਲਾਂ ਟਿਕਟ ਦਿੱਤੀ ਆ। ਮਤਲਬ ਦੋਹਰਾ ਕਾਨੂੰਨ, ਅਸੀਂ ਦੋਹਰੇ ਮਾਪਦੰਡ ਦੇ ਵਿੱਚੋਂ ਭਾਰਤ ਨੂੰ ਕੱਢਣ ਵਾਸਤੇ ਅਪੀਲ ਕਰਦੇ ਹਾਂ ਵੀ ਇਹ ਦੋਹਰੇ ਮਾਪਦੰਡ ਦੋਹਰੇ ਮਾਪਦੰਡ ਦਾ ਸ਼ਿਕਾਰ ਜਿਹੜੇ ਉਹ ਸਾਡੇ ਨਵਦੀਪ, ਸਾਡਾ ਗੁਰਕੀਰਤ ਤੇ ਸਾਡਾ ਅਨੀਸ਼ ਖਟਕੜ ਹੋਏ ਆ। ਅੱਜ ਪੈਂਤੀਆਂ ਦਿਨਾਂ ਤੋਂ ਉੱਪਰ ਸਮਾਂ ਹੋ ਗਿਆ ਵਾ ਸਾਡੇ ਅਨੀਸ਼ ਖਟਕੜ ਨੂੰ ਮਰਨ ਵਰਤੇ ਬੈਠਿਆਂ।
ਅਨੀਸ਼ ਦੀ ਤਾਂ ਕੋਈ ਖਬਰ ਵੀ ਵਾਇਰਲ ਨਹੀਂ ਹੋਣ ਦਿੱਤੀ ਜਾ ਰਹੀ ਕਿਤੇ ਵੀ।
ਵੇਖੋ ਜੀ, ਇਹ ਇਹ ਹਾਕਮ ਧਿਰਾਂ ਬੜਾ ਮੰਦਾ ਕਰਦੀਆਂ ਰਹੀਆਂ ਵਾ, ਅੱਗੇ ਵੀ ਕਰਨਗੀਆਂ, ਪਰ ਜੇ ਸਾਡੀਆਂ ਕੁਰਬਾਨੀਆਂ ਦੇ ਨਾਲ ਦੋ ਚਾਰ ਦਸ ਵੀਹ ਕੁਰਬਾਨੀਆਂ ਚੱਲ ਜਾਂਦੀਆਂ ਤੇ ਸਾਡਾ ਦੇਸ਼ ਬਚਦਾ ਵਾ, ਸਾਡੇ ਨੌਜਵਾਨ ਬਚਦੇ ਆ, ਸਾਡੇ ਮੁਲਾਜ਼ਮ ਬਚਦੇ ਆ, ਸਾਡੇ ਛੋਟੇ ਵੱਡੇ ਦੁਕਾਨਦਾਰ ਬਚਦੇ ਆ, ਕਿਰਤੀ ਕਾਮੇ ਬਚਦੇ ਆ, ਤੇ ਸਾਡੇ ਵਾਸਤੇ ਇਹ ਸੌਦਾ ਬਹੁਤਾ ਮਹਿੰਗਾ ਨਹੀਂ। ਇਹ ਸਰਕਾਰ ਸੋਚ ਲਵੇ ਵੀ ਲੋਕਾਂ ਨੂੰ ਮਾਰ ਕੇ ਲੋਕਾਂ ਤੇ ਰਾਜ ਕਰਨਾ, ਇਹ ਫਿਰ ਆਖਰਕਾਰ ਉਹ ਹਾਲ ਹੁੰਦਾ ਵਾ ਜਦੋਂ ਪੈਰ ਨਹੀਂ ਲੱਗਦੇ। ਇਹੋ ਹਾਲਾਤ ਜਿਹੜੇ ਆ ਉਹ ਐਮਰਜੈਂਸੀ ਲਾ ਕੇ ਪਿਛਲੇ ਸਮੇਂ ਤੇ ਇੰਦਰਾ ਗਾਂਧੀ ਨੇ ਵੀ ਕੀਤੇ ਸੀ। ਇਹੋ ਹਾਲਾਤ ਜਿਹੜੇ ਆ ਕਾਂਗਰਸ ਨੇ ਲੰਮਾ ਸਮਾਂ ਕਰ ਛੱਡੇ ਆ, ਤੇ ਕਾਂਗਰਸ ਨੇ ਉਹ ਵੀ ਦਿਨ ਮਾਣੇ ਆ ਜਦੋਂ ਸਾਰੀਆਂ ਪੂਰੇ ਹਿੰਦੁਸਤਾਨ ਦੀਆਂ ਸੀਟਾਂ ਵੀ ਲਿਜਾਂਦੇ ਰਹੇ ਆ। ਅੱਜ ਪੈਰ ਨਹੀਂ ਲੱਗ ਰਹੇ। ਮੋਦੀ ਵੀ ਭਰਮ ਪਾਲ ਕੇ ਬਹਿ ਗਿਆ ਵਾ ਵੀ ਇਹ ਸਾਰਾ ਕੁਝ ਮੇਰਾ ਹੀ ਆ, ਇਹ ਨਹੀਂ ਰਹਿਣਾ ਸਦਾ, ਕਿਸੇ ਦੀ ਸੱਤਾ ਜਿਹੜੀ ਨਾ ਨਹੀਂ ਤਾਂ ਰਹਿਣੀ ਆ। ਭਾਰਤ ਦੇ ਲੋਕ ਇੱਕ ਇਹੋ ਜਿਹੇ ਲੋਕ ਆ, ਇਹ ਭਾਰਤ ਦੇਸ਼ ਹੀ ਸੁੰਦਰ ਫੁੱਲਾਂ ਦਾ ਗੁਲਦਸਤਾ ਵਾ।
ਇਹਦਾ ਇੱਕ ਇੱਕ ਫੁੱਲ ਜਿਹੜਾ ਉਹ ਕੀਮਤੀ ਆ। ਇਹ ਪੰਖੜੀ ਪੰਖੜੀ ਕਰਨਾ ਚਾਹੁੰਦੇ ਆ ਸਾਨੂੰ, ਧਰਮਾਂ ਦੇ ਮਜ਼ਹਬਾਂ ਦੇ ਨਾਂ ਦੇ ਉੱਤੇ ਲੜਾ ਕੇ ਆਪਣੇ ਵੋਟ ਰਾਜਨੀਤੀ ਦੇ ਵਿੱਚ ਐ ਕਾਇਮ ਰਹਿਣਾ ਚਾਹੁੰਦੇ ਆ। ਅਸੀਂ ਕਹਿੰਦੇ ਆ ਵੀ ਇਹ ਰਾਜਨੀਤੀ ਛੱਡੋ। ਅਸੀਂ ਤਹੱਈਆ ਕੀਤਾ ਵਾ ਕਿਰਤੀਆਂ ਕਾਮਿਆਂ ਨੇ ਦੋਵਾਂ ਫੋਰਮਾਂ ਵੱਲੋਂ ਵੀ ਅਸੀਂ ਦੇਸ਼ ਦੇ ਇਹ ਸੁੰਦਰ ਫੁੱਲਾਂ ਰੂਪੀ ਗੁਲਦਸਤੇ ਦੀ ਪੰਖੜੀ ਪੰਖੜੀ ਨਹੀਂ ਹੋਣ ਦਿਆਂਗੇ। ਸਾਡੇ ਨਵਦੀਪ, ਸਾਡਾ ਗੁਰਕੀਰਤ, ਸਾਡੇ ਅਨੀਸ਼ ਖਟਕੜ, ਉਹ ਵੀ ਬਾਹਰ ਆਉਣਗੇ। ਜਿਹੜੇ ਸਾਡੇ ਮੰਗਾਂ ਮਸਲੇ ਆ, ਜਿਨ੍ਹਾਂ ਨੂੰ ਇਹ ਚੋਣ ਮੈਨੀਫੈਸਟੋ ਬਣਾ ਕੇ ਬੈਠੇ ਆ, ਉਹ ਵੀ ਹੱਲ ਕਰਾਵਾਂਗੇ। ਹਰ ਹਾਲ ਦੇ ਵਿੱਚ ਭਾਰਤ ਨੂੰ ਵਿਸ਼ਵ ਵਪਾਰ ਦੀਆਂ ਨੀਤੀਆਂ ਚੋਂ ਬਾਹਰ ਆਉਣਾ ਪਊ, ਭਾਵੇਂ ਅੱਜ ਆ ਜੇ ਤੇ ਭਾਵੇਂ ਕੱਲ੍ਹ ਆ ਜੇ, ਕਿਉਂਕਿ ਇਹ ਨੀਤੀਆਂ ਉਹਨਾਂ ਦੇ ਦੇਸ਼ਾਂ ਵਾਸਤੇ ਆ ਜਿਨ੍ਹਾਂ ਦੀ ਫਾਰਮਿੰਗ ਜਿਹੜੀ ਆ ਉਹ ਦੋ ਸੌ ਏਕੜ ਤੋਂ ਸ਼ੁਰੂ ਹੁੰਦੀ ਆ। ਸਾਡੀ ਦੋ ਕਨਾਲ ਦੀ ਫਾਰਮਿੰਗ ਆ। ਇਹ ਉਹਨਾਂ ਦੇਸ਼ਾਂ ਵਾਸਤੇ ਆ ਜਿੱਥੇ ਦੋ ਪਰਸੈਂਟ ਲੋਕ ਖੇਤੀ ਕਰਦੇ ਆ, ਸਾਡੇ ਸੱਠ ਪਰਸੈਂਟ ਲੋਕ ਖੇਤੀ ਨਾਲ ਜੁੜੇ ਹੋਏ ਆ। ਐਸ ਕਰਕੇ ਭਾਰਤੀ ਹਾਕਮਾਂ ਨੂੰ ਜਿੰਨੀ ਜਲਦੀ ਹੋ ਸਕੇ ਇਹਨਾਂ ਨੀਤੀਆਂ ਚੋਂ ਬਾਹਰ ਨਿਕਲ ਆਉਣਾ ਚਾਹੀਦਾ। ਇੱਕ ਗੱਲ ਅਗਲੀ ਹੋਰ ਕਰਦੇ ਆ ਵੀ ਜੇ ਅਸੀਂ ਬਾਹਰ ਨਿਕਲੇ ਤੇ ਸਾਡੇ ਤੇ ਆਰਥਿਕ ਪਾਬੰਦੀਆਂ ਲਾਉਣਗੇ ਜੀ ਟਵੰਟੀ ਦੇਸ਼। ਅਸੀਂ ਇਹ ਵੀ ਚੈਲੰਜ ਕਬੂਲ ਕਰਦੇ ਹਾਂ ਵੀ ਲਾ ਦੇਣ। ਅਸੀਂ ਛੇਵਾਂ ਹਿੱਸਾ ਵਾਂ ਪੂਰੀ ਦੁਨੀਆ ਦਾ, ਭਾਰਤ ਦੇ ਲੋਕ। ਅੱਜ ਇਹ ਆਰਥਿਕ ਪਾਬੰਦੀਆਂ ਸਾਡੇ ਤੇ ਲਾਉਂਦੇ ਆ ਤੇ ਦੁਨੀਆ ਦੀ ਅਰਥ ਵਿਵਸਥਾ ਸਾਡੇ ਭਾਰਤੀਆਂ ਤੋਂ ਬਗੈਰਾਂ ਡਾਵਾਂ ਡੋਲ ਹੋ ਜੂਗੀ। ਜਿੰਨਾ ਕੱਚਾ ਮਾਲ ਸਾਡਾ ਇੱਥੋਂ ਲਟੇਰੇ ਲੁੱਟ ਕੇ ਉੱਥੇ ਲਿਜਾ ਕੇ ਮਹਿੰਗੇ ਭਾਅ ਵੇਚਦੇ ਆ, ਉਹ ਉਹਨਾਂ ਨੂੰ ਲੱਭਣਾ ਨਹੀਂਗਾ। ਸਭ ਤੋਂ ਜ਼ਰੂਰੀ ਆ ਅਨਾਜ, ਦੇ ਅਨਾਜ ਦਾ ਜਿੱਡਾ ਵੱਡਾ ਖੇਤਰ ਭਾਰਤ ਵਿੱਚ ਹੋਰ ਕਿਤੇ ਨਹੀਂ ਹੈਗਾ।
ਠੀਕ ਹੈ, ਪ੍ਰਦਰਸ਼ਨ ਬਾਰੇ ਗੱਲਬਾਤ ਕਰਦੇ ਹਾਂ। ਛੇ ਦਿਨ ਹੋ ਗਏ ਨੇ, ਅੱਜ ਬੀਬੀਆਂ ਨੇ ਵੀ ਮੋਰਚਾ ਜਿਹੜਾ ਹੈ ਸੰਭਾਲਿਆ ਹੋਇਆ ਹੈ। ਲਗਾਤਾਰ ਇਹ ਮੋਰਚਾ ਚੌਵੀ ਘੰਟੇ ਜਾਰੀ ਰਹਿੰਦਾ, ਦਿਨ ਰਾਤ?
ਵੇਖੋ, ਅਸੀਂ ਚਾਰ ਵਜੇ ਤੱਕ ਸਟੇਜ ਚਲਾਉਂਦੇ ਹਾਂ। ਚਾਰ ਵਜੇ ਤੋਂ ਬਾਅਦ ਸਾਰੇ ਆਪੋ ਆਪਣੇ ਕੈਂਪਾਂ 'ਚ ਆਰਾਮ ਕਰਦੇ ਆ। ਜਿੰਨੀ ਡਿਊਟੀ ਲਾਈ ਦੀ ਉਹਦੇ ਮੁਤਾਬਕ ਫਿਰ ਇੱਥੇ ਆਪਣੀ ਹਾਜ਼ਰੀ ਜਿਹੜੀ ਆ ਰੇਲਵੇ ਟਰੈਕ ਤੇ ਰਹਿੰਦੀ ਆ। ਮਾਵਾਂ ਭੈਣਾਂ ਦਾ ਸਾਡਾ ਜਿਹੜਾ ਨਾ ਉਹ ਐਲਾਨ ਸੀ ਪਹਿਲਾਂ ਹੀ, ਜਦੋਂ ਇਹਨੂੰ ਪੱਕੇ ਮੋਰਚੇ ਦੇ ਵਿੱਚ ਸਰਕਾਰ ਨੇ ਕੰਧਾਂ ਕਰਕੇ ਰਾਹਾਂ ਦੇ ਵਿੱਚ ਤੇ ਪੱਕੇ ਮੋਰਚੇ ਤਬਦੀਲ ਕਰਾਤਾ, ਉਦੋਂ ਹੀ ਸਾਡਾ ਐਲਾਨ ਸੀ। ਲੋਕ, ਪੱਤਰਕਾਰ ਤੇ ਕੁਝ ਬੁੱਧੀਜੀਵੀ ਉਹ ਸਾਨੂੰ ਸਵਾਲ ਕਰਦੇ ਸੀ ਵੀ ਵਾਢੀਆਂ ਦੇ ਦਿਨਾਂ 'ਚ ਕੀ ਕਰੋਗੇ? ਤੇ ਸਾਡੀਆਂ ਮਾਵਾਂ ਭੈਣਾਂ ਨੇ ਜਿਹੜੀਆਂ ਤੁਹਾਡੇ ਵਿੱਚੋਂ ਨੇ, ਉਹਨਾਂ ਨੇ ਇਹ ਚੈਲੰਜ ਕਬੂਲ ਕੀਤਾ ਵੀ ਮੋਰਚਾ ਅਸੀਂ ਸੰਭਾਲਾਂਗੇ। ਅੱਜ ਵੀਹ ਤਰੀਕ ਦੇ ਦਰਸ਼ਨ ਕਰਾ ਰਹੇ ਉਹਨਾਂ ਮਾਵਾਂ ਭੈਣਾਂ ਦੇ ਵੀ ਇਹਨਾਂ ਮੋਰਚਾ ਸੰਭਾਲ ਲਿਆ। ਲਗਾਤਾਰ ਵੱਡੀ ਤਾਦਾਦ ਦੇ ਵਿੱਚ ਆ ਰਹੀਆਂ। ਇੱਕ ਜਥਾ ਹੋਰ ਘੰਟੇ ਕੁ ਤੱਕ ਉਹ ਫਿਰ ਇੰਟਰ ਕਰੂਗਾ ਵੱਡੀ ਤਾਦਾਦ ਦੇ ਵਿੱਚ, ਔਰ ਰੋਜ਼ ਇਹ ਜਥੇ ਆਉਣਗੇ। ਜਿੰਨੇ ਦਿਨ ਵਾਢੀ ਦਾ ਸੀਜ਼ਨ ਚੱਲਦਾ ਮਾਵਾਂ ਭੈਣਾਂ ਸੰਭਾਲਣਗੀਆਂ, ਫਿਰ ਭਾਊ ਇਹ ਲਿਆਉਣ ਕਹੋਗੇ।
ਉਹਨੇ ਦਿਨ ਬੀਬੀਆਂ ਰਹਿਣ।
ਤੂੜੀ ਵੀ ਸੰਭਾਲਣੀ ਆ, ਕਣਕ ਪੱਠਾ ਵੀ ਸੰਭਾਲਣਾ ਵਾ, ਪਨੀਰੀ ਵੀ ਬੀਜਣੀ ਆ, ਵਾਹੀ ਜੋਤੀ ਵੀ ਕਰਨੀ ਆ, ਪਰ ਅੰਦੋਲਨ ਨੂੰ ਵੀ ਕਿਸੇ ਕੀਮਤ ਤੇ ਨਹੀਂ ਡਿੱਗਣ ਦੇਣਾ। ਇਸ ਅੰਦੋਲਨ ਨੂੰ ਭਾਰਤ ਦੇ ਹਰੇਕ ਕੋਨੇ 'ਚ ਲੈ ਕੇ ਜਾਣਾ ਵਾ, ਲੈ ਕੇ ਗਏ ਆ। ਉਹਦਾ ਨਤੀਜਾ ਆਇਆ ਵੀ ਅੱਜ ਦੱਖਣ ਭਾਰਤ ਦੇ ਵਿੱਚ ਕਿਵੇਂ ਵਿਰੋਧ ਹੋ ਰਿਹਾ ਭਾਜਪਾ ਦਾ। ਉਹਦਾ ਨਤੀਜਾ ਆਇਆ ਵੀ ਗੋਆ ਦੇ ਵਿੱਚ ਮਨੀਪੁਰ ਦੀ ਘਟਨਾ ਨੂੰ ਮੁੱਖ ਰੱਖ ਕੇ ਛੇ ਜ਼ਿਲ੍ਹਿਆਂ ਨੇ ਚਾਰ ਲੱਖ ਵੋਟਰ ਪੋਲਿੰਗ ਬੂਥ ਤੱਕ ਹੀ ਨਹੀਂ ਗਏ। ਨਲਾਇਕੀ ਨਹੀਂ ਸਰਕਾਰ ਦੀ ਹੈ? ਉਹਦਾ ਹੀ ਨਤੀਜਾ ਵਾ ਸਾਡਾ ਜਿਹੜਾ ਜਾਟ ਭਾਈਚਾਰਾ ਵਾ, ਉਹਨਾਂ ਨੇ ਮਤੇ ਪਾਤੇ ਆ ਵੀ ਜਿਹੜਾ ਭਾਜਪਾਈ ਆਗੂਆਂ ਨਾਲ ਕੋਈ ਮਤਲਬ ਰੱਖੂਗਾ ਪਿਆਰ, ਉਹ ਅਸੀਂ ਆਪਣੀ ਬਰਾਦਰੀ ਚੋਂ ਛੇਕ ਦਿਆਂਗੇ, ਉਹਨਾਂ ਨੂੰ ਜੁਰਮਾਨੇ ਤਾਂ ਕਰਾਂਗੇ। ਸਾਡੇ ਲੱਖਾਂ ਦੇ ਇਕੱਠ ਦੇ ਵਿੱਚ ਰਾਜਪੂਤ ਭਾਈਚਾਰਾ ਇਹ ਕਹਿ ਰਿਹਾ ਵਾ ਵੀ ਅਸੀਂ ਭਾਜਪਾਈ ਆਗੂਆਂ ਦਾ ਮਤਲਬ ਜਿਹੜਾ ਵਾ ਬਾਈਕਾਟ ਕਰਦੇ, ਅਸੀਂ ਵੋਟਾਂ ਹੀ ਪਾਉਣੀਆਂ। ਅਸੀਂ ਕਹਿੰਦੇ ਹਾਂ ਭਾਜਪਾਈ ਆਗੂ ਸਾਡੇ ਸਵਾਲਾਂ ਦੇ ਜਵਾਬ ਦੇਣ।
ਉਹਦੇ ਵਾਸਤੇ ਸਾਡੇ ਇੱਥੋਂ ਦੇ ਪ੍ਰਦੇਸ਼ ਦੇ ਪ੍ਰਭਾਰੀ ਨੇ ਕਿਹਾ ਸੀਗਾ ਵੀ ਬੈਠ ਕੇ ਗੱਲਬਾਤ ਦੇ ਹੱਲ ਨਿਕਲਦੇ ਹੁੰਦੇ ਆ, ਤੇ ਅਸੀਂ ਉਹ ਵੀ ਚੈਲੰਜ ਕਬੂਲ ਕਰ ਲਿਆ। ਕੱਲ੍ਹ ਨੂੰ ਅਸੀਂ ਕਿਸਾਨ ਭਵਨ ਦੇ ਵਿੱਚ ਗਿਆਰਾਂ ਤੋਂ ਤਿੰਨ ਵਜੇ ਤੱਕ ਖੁੱਲ੍ਹਾ ਚੈਲੰਜ ਕਬੂਲ ਕਰਕੇ ਉਡੀਕਾਂਗੇ ਭਾਜਪਾ ਆਗੂਆਂ ਨੂੰ ਵੀ ਉੱਥੇ ਜਿਹੜੇ ਸਵਾਲਾਂ ਤੇ ਲੋਕ ਤੁਹਾਨੂੰ ਪਿੰਡਾਂ 'ਚ ਘੇਰ ਰਿਹਾ, ਉਹਨਾਂ ਸਵਾਲਾਂ ਦੇ ਆਣ ਕੇ ਜਵਾਬ ਦਿਓ। ਜੇ ਸਾਡੇ ਸਵਾਲ ਜੇ ਸਹੀ ਆ ਤੇ ਫਿਰ ਸਾਡੇ ਨੌਜਵਾਨ ਮਿੰਟੋ ਮਿੰਟੀ ਰਿਹਾ ਕਰੋ ਤੇ ਇਹਨਾਂ ਮੰਗਾਂ ਨੂੰ ਮੰਨਣ ਦਾ ਤੇ ਦੇਸ਼ ਦੇ ਕਿਰਤੀਆਂ ਕਾਮਿਆਂ ਨਾਲ ਅੱਗੇ ਤੋਂ ਇਹ ਕਿਰਤ ਕਰਨ ਦਾ ਨਾ ਕਰਨ ਦਾ ਪ੍ਰਣ ਕਰੋ। ਜੇ ਸਾਡੇ ਸਵਾਲ ਨਹੀਂ ਸਹੀ ਤੇ ਅਸੀਂ ਆਪਣੇ ਸਵਾਲ ਵਾਪਸ ਵੀ ਲਵਾਂਗੇ, ਕਿਉਂਕਿ ਇਹ ਸਵਾਲ ਪੂਰੇ ਦੇਸ਼ ਨੂੰ ਬਚਾਉਣ ਵਾਲੇ ਆ, ਕਿਰਤੀ ਕਾਮੇ ਨੂੰ ਬਚਾਉਣ ਵਾਲੇ ਆ।
ਸੋ ਛੇ ਦਿਨਾਂ ਤੋਂ ਪਟਿਆਲਾ ਸ਼ੰਭੂ ਜਿਹੜਾ ਰੇਲਵੇ ਟਰੈਕ ਹੈ ਉਹ ਬੰਦ ਹੈ।
ਆਪਣੇ ਖੱਬੇ ਪਾਸੇ ਰਿਜ਼ਰਵ ਕਮੇਟੀ ਬੈਠੀ ਹੈ, ਕਿਸੇ ਮੇਰੇ ਵੀਰ ਭੈਣ ਨੇ ਕੋਈ ਵੀ ਤਿਲ ਫੁੱਲ ਮਾਇਆ ਦਾ ਯੋਗਦਾਨ ਪਾਉਣਾ ਤਾਂ ਇੱਧਰ ਪਾਇਆ ਜਾਵੇ।
ਇਸ ਰੇਲਵੇ ਟਰੈਕ ਦੇ ਬੰਦ ਹੋਣ ਕਰਕੇ, ਰੋਕੇ ਜਾਣ ਕਰਕੇ ਹੁਣ ਤੱਕ ਜਿਹੜੀਆਂ ਤਿਹੱਤਰ ਟ੍ਰੇਨਾਂ ਨੇ ਉਹ ਰੱਦ ਹੋਈਆਂ ਨੇ ਤੇ ਬਾਹਠ ਰੇਲ ਗੱਡੀਆਂ ਦੇ ਜਿਹੜੇ ਰਸਤੇ ਨੇ ਉਹ ਬਦਲੇ ਗਏ ਨੇ, ਕਿਉਂਕਿ ਇਸ ਰੇਲਵੇ ਟਰੈਕ ਦੇ ਉੱਤੇ ਕਿਸਾਨ ਪ੍ਰਦਰਸ਼ਨ ਚੱਲ ਰਿਹਾ ਹੈ।
ਤੁਹਾਨੂੰ ਪਤਾ ਹੀ ਹੈ ਵੀ ਐਡੇ ਵੱਡੇ ਸੰਘਰਸ਼ ਨੂੰ ਚਲਾਉਣ ਲਈ ਮਾਇਆ ਦੀ ਬਹੁਤ ਜ਼ਰੂਰਤ ਹੈ। ਆਪਣੇ ਕੋਲ ਕੋਈ ਪ੍ਰਾਈਵੇਟ ਘਰਾਣੇ ਤਾਂ ਹੈ ਨਹੀਂ ਜਿਹੜੇ ਆਪਾਂ ਨੂੰ ਕੋਈ ਫੰਡ ਦੇਣਗੇ ਲੀਡਰਾਂ ਵਾਂਗੂ। ਆਪਣਾ ਇਹ ਤਿਲ ਫੁੱਲ ਹੈ ਜੋ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਇਕੱਠਾ ਹੁੰਦਾ, ਉਹਦੇ ਨਾਲ ਹੀ ਆਪਾਂ ਕੰਮ ਚਲਾਈ ਜਾਂਦੇ ਆ।
ਨੌਜਵਾਨਾਂ ਦੀ ਰਿਹਾਈ ਦੀ ਮੰਗ, ਤਿੰਨ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਚੱਲ ਰਿਹਾ ਹੈ, ਜਿਸ ਦੇ ਕਰਕੇ ਤਿਹੱਤਰ ਟ੍ਰੇਨਾਂ ਹੁਣ ਤੱਕ ਰੱਦ ਹੋਈਆਂ ਨੇ, ਬਾਹਠ ਟ੍ਰੇਨਾਂ ਦੇ ਰੂਟ ਬਦਲੇ ਗਏ ਨੇ ਤੇ ਪੰਜ ਰੇਲ ਗੱਡੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਰੱਦ ਕਰਨਾ ਪਿਆ।
ਤੇ ਇੱਧਰ ਜ਼ਰੂਰ ਕਿਸੇ ਮੇਰੇ ਵੀਰ ਭਾਈ ਨੇ ਮਾਇਆ ਦੇਣੀ ਹੈ। ਤੇ ਅਗਲੇ ਬੁਲਾਰੇ ਜੈਲ ਸਿੰਘ ਬੀਕੇ ਸਿੱਧੂਪੁਰ ਤੋਂ।
ਤੇ ਇਹ ਪ੍ਰਦਰਸ਼ਨ ਅਗਲੇ ਜਿਹੜਾ ਕਿਸਾਨਾਂ ਦਾ ਸਟ੍ਰੈਟਜੀ ਹੈ ਉਹਦੇ ਤੱਕ ਜਾਰੀ ਰਹੇਗਾ।
ਸਤਿ ਸ਼੍ਰੀ ਅਕਾਲ, मेरा नाम मेहरुनिशा है, मैं दिल्ली से हूँ।
ਦਿੱਲੀ ਸੇ ਹੋ। ਜਿਹੜਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਇਹ ਨੌਜਵਾਨ ਕਿਸਾਨ ਆਗੂਆਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਉਹਨਾਂ ਦੀ ਛੁਡਵਾਉਣ ਨੂੰ ਲੈ ਕੇ ਹੈ, ਤੇ ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਨੇ ਸ਼ਾਮਿਲ?
सबसे पहले तो हम जो तीन नौजवान हैं, ख़ास तौर से जो हमने ये यहाँ पे बैठे हैं, उनके लिए बैठे हैं कि उनको रिहा कर दे।
ਹੂੰ
वो बहुत तकलीफ़ से है जेल के अंदर और सरकार को ये सही नहीं कर रहा है सरकार हमारे साथ, और बच्चों को बहुत टॉर्चर भी कर रहा है, वहाँ पे भूख हड़ताल में भी है, तो वो बच्चे गुनहगार नहीं हैं।
ਹੂੰ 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 ਇੱਕ ਨੌਜਵਾਨ ਤਾਂ ਨਵਦੀਪ ਹੈ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਾਫੀ ਪਹਿਲੇ ਕਿਸਾਨ ਅੰਦੋਲਨ 'ਚ ਵੀ ਉਹ ਕਾਫੀ ਵੱਡਾ ਚਿਹਰਾ ਰਿਹਾ ਹੈ, ਜਿਸਨੇ ਵਾਟਰ ਕੈਨਨ ਦਾ ਮੂੰਹ ਮੋੜਿਆ ਤੇ ਹੁਣ ਵੀ ਉਹਨੂੰ ਇਸੇ ਦੇ ਚੱਲਦਿਆਂ, ਇਸੇ ਰੰਜਿਸ਼ ਦੇ ਚੱਲਦਿਆਂ ਗ੍ਰਿਫਤਾਰ ਕੀਤਾ ਗਿਆ। ਕਿਸਾਨ ਅੰਦੋਲਨ ਦੋ ਦੇ ਵਿੱਚ ਵੀ ਉਹ ਅਹਿਮ ਭੂਮਿਕਾ ਨਿਭਾ ਰਿਹਾ ਸੀ। ਅਸੀਂ ਨਵਦੀਪ ਦੇ ਮਾਤਾ ਜੀ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਸੀ ਵੀ ਉਹਦੇ ਤੇ ਬਹੁਤ ਜ਼ਿਆਦਾ ਟੌਰਚਰ ਹੋ ਰਿਹਾ, ਜੇਲ੍ਹ ਦੇ ਵਿੱਚ ਉਹਦੀ ਕੁੱਟਮਾਰ ਵੀ ਕੀਤੀ ਜਾ ਰਹੀ ਹੈ। ਕਦੇ ਗੱਲਬਾਤ ਹੋਈ ਹੈ?
जी हुई है, गलबात हुई है। हमारे जो हमारे लीडर है, हमारे जो आगू है, वो गए थे मिलने, उन्हीं के थ्रू से उनके माता जी को मिल, पहले तो मिलने नहीं दे रहे थे, लेकिन जब हमारे आगू लोग गए फिर वो माता जी मिला है, लेकिन हम नहीं गए।
ਹੂੰ ਹੂੰ
लेकिन हाँ, उन पे टॉर्चर हुए हैं, तो हम बोल रहा है कि गलत है, वो कोई आतंकवादी तो नहीं है।
ਹੂੰ ਹੂੰ ਹੂੰ
आतंकवादी जो ड्रग्स जो जो कुछ कर रहे हैं वो तो खुले आम घूम रहे हैं, उनसे रिश्वत ले रहे हैं पुलिस वाले। तो ये जो है ना हमारा कानून जो है, ये कानून भी दोगलेपन कर रहा है हमारे साथ। अगर हम भारत में देखें, सबसे बड़ा कानून को बड़ा दर्जा दिया जाता है, नेता उसके नीचे है, तो फिर कानून जो नेता के साथ मिले कर रहा है, ये बहुत गलत कर रहा है।
ਹੂੰ ਹੂੰ
कानून जो संविधान नहीं देता, संविधान जब जो भी शपथ लेते हैं वो संविधान में ही लिए जाते हैं, लेकिन कानून जो कर रहे हैं आम जनता के साथ ये बहुत बड़ा गलत कर रहा है। मैं जिस हरियाणा के जिस थाने से जिस जो जो भी उन्होंने किए हैं इस, मैं कहता हूँ आप कोर्ट में जाओ और बोलो कि ये निर्दोष है।
ਹੂੰ ਹੂੰ ਹੂੰ
अगर वो कर देते हैं तो छूट जाएंगे, लेकिन वो जा नहीं रहे हैं।
ਹੂੰ
उसकी वजह से हम इधर बैठे हुए हैं, जब तक नहीं करेंगे हम यहाँ से नहीं उठेंगे, क्योंकि वो हमारे भी बच्चे हैं, हमारे आने वाले नस्लें हैं, और जब तक नहीं छोड़ेंगे हम यहाँ से नहीं उठेंगे।
ਹੂੰ ਹੂੰ ਹੂੰ
दूसरी बात जो आपने कहा और क्या क्या मांगे हैं, मांगे तो पाँच साल से हम इस जो धरना दिल्ली से यहाँ तक पाँच साल हो गए, सिर्फ एम एस पी के ऊपर, जो हमारा एम एस पी है, जो सही फसलों की खरीदारी है, जो तेईस फसलों की, वो कट्टो कट हमारा जो हक है, मांग है, इसी को लेके चल रहा है।
ਹੂੰ ਹੂੰ
और इसी को लेके ये कड़ी पे कड़ी जो जुड़ रहे हैं, ये सरकार हमारे साथ बहुत जुल्म कर रहा है। अगर सरकार को एक मिनट नहीं लगता कलम चलाने में, लेकिन इस लड़ाई को उन्होंने पाँच साल तय कर दिया, अभी तक हमारे मांगे पूरी नहीं किया। लेकिन अब ये इस बार जब तक नहीं करेंगे हम नहीं उठेंगे, और ना ही आश्वासन और ना ही किसी वादे पे हम रहेंगे, क्योंकि पहले हम धोखा खा चुके हैं, अब नहीं धोखा खाएंगे। और हमारे बहुत जाने माले बहुत हम कुर्बानियाँ दिया है। जब हम दो हज़ार बीस से इक्कीस तक हम सिंधु बॉर्डर में बैठे हैं, हमारे साढ़े सात सौ किसान शहीद हो गए हैं। हमारे नौजवानों पे वहाँ पे केसेस है, हम उनको भी बोल रहे हैं, जब लाल किला गए थे नौजवानों पे केसेस है, उसको भी वापस करवाना है। हमारे जो वीर लोग मारे गए उनको भी मुआवजा दिलाना है, उनको सरकारी नौकरी की मांग कर रहे हैं, बिजली का मांग है, किसानों के कर्ज का मांग है। आप देखिए जब हमारे जी ट्वेंटी मनाए गए हमारे देश में, उन्होंने चार सौ करोड़ इन विदेशी को मेहमान लगाने में लगा दिए।
ਹੂੰ
क्या वो पैसा किसानों पे नहीं लगाना चाहिए था?
ਹੂੰ
भाई आखिर हम ही तो वोट देते हैं, हम ही तो उनको कुर्सी पे बिठाया है। क्या वो बाइडन, वो जो जो आ रहे हैं सब, क्या वो मोदी को बिठा रहे कुर्सी पे? हाँ? इतना आन बान दिखाने के चक्कर में उन्होंने क्या कुछ नहीं किया दिल्ली में। गरीबों को छुपाया गया, झोपड़पट्टी को ढाक दिया गया, यहाँ तक कि जानवरों को भी उन्होंने उठा दिए।
ਕਿਸਾਨ ਵੀਰਾਂ ਅੱਗੇ ਬੇਨਤੀ ਕੀਤੀ ਜਾਂਦੀ ਆ ਕਿ ਜੇ ਆਪਾਂ ਲੰਗਰ ਪਾਣੀ ਛਕ ਲਿਆ ਤੇ ਮੇਰੇ ਵੀਰੋ ਆਪਾਂ ਪੰਡਾਲ 'ਚ ਆ ਜਾਈਏ, ਤਾਂ ਕਿ ਸਟੇਜ ਦਾ ਜਿਹੜਾ ਵਾ ਕੰਮ ਚਾਲੂ ਕਰੀਏ।
ऐसे दिखाया कि मेरे भारत बहुत एक खूब, दिल्ली में बहुत कुछ हुआ उस जी जी ट्वेंटी के ऊपर।
ਹੂੰ ਦੇਸ਼ ਦੇ ਵਿੱਚ ਚੋਣਾਂ ਦਾ ਮਾਹੌਲ ਚੱਲ ਰਿਹਾ ਹੈ, ਚੋਣਾਂ ਦੀ ਅਨਾਉਂਸਮੈਂਟ ਹੋ ਚੁੱਕੀ ਹੈ, ਕੁਝ ਹਿੱਸਿਆਂ ਦੇ ਵਿੱਚ ਅ, ਵੋਟ ਪ੍ਰਕਿਰਿਆ ਸ਼ੁਰੂ ਵੀ ਹੋ ਗਈ ਹੈ। ਜਿਹੜੀ ਸੱਤਾ ਧਿਰ ਹੈ ਜਾਂ ਹੋਰ ਧਿਰਾਂ ਨੇ, ਸਾਰੀਆਂ ਆਪੋ ਆਪਣੇ ਚੋਣ ਪ੍ਰਚਾਰ ਦੇ ਵਿੱਚ ਰੁੱਝੀਆਂ ਹੋਈਆਂ ਨੇ। ਅਜਿਹੇ ਹਾਲਾਤਾਂ ਵਿੱਚ ਤੁਹਾਨੂੰ ਲੱਗਦਾ ਹੈ ਕਿ ਕਿਸਾਨਾਂ ਦੀ ਗੱਲ ਜਿਹੜੀ ਆ ਕੋਈ ਵੀ ਜਿਹੜੀ ਧਿਰ ਆ, ਖਾਸ ਤੌਰ ਤੇ ਸੱਤਾ ਧਿਰ ਹੈ ਜਿਹੜੀ, ਉਹ ਸੁਣੇਗੀ?
बिल्कुल सुनेंगे, सुनेंगे, उनको सुनना पड़ेगा, नहीं तो जो सत्ता वाले हैं वो सत्ता नहीं रहेंगे।
ਸੁਣਨੀ ਪੈਣੀ ਹੈ, ਸੁਣਨੀ ਪੈਣੀ ਹੈ। ਤੇ ਸਾ- ਜ- ਜ- ਉਹਨਾਂ ਨੂੰ ਤਾਂ ਵੋਟਾਂ ਦਾ ਤੇ ਸਾਨੂੰ ਤੇ ਆਪਣੇ ਕੰਮਾਂ ਦਾ, ਤੇ ਸਾਨੂੰ ਆਪਣੀਆਂ ਮੰਗਾਂ ਦਾ, ਵੀ ਸਾਡੀਆਂ ਮੰਗਾਂ ਪੂਰੀਆਂ ਕਰੇ, ਅਸੀਂ ਉੱਠ ਕੇ ਚੱਲ ਜਾਈਏ, ਇਹਨਾਂ ਦੀਆਂ ਵੋਟਾਂ ਪੈ ਜਾਣ।
ਸੋ ਵੀਰੋ, ਸਚੇਤ ਦੀ ਕਾਰਵਾਈ ਚਾਲੂ
ਹਾਂ।
ਤੁਸੀਂ ਦਿੱਲੀ ਤੋਂ ਆਏ ਹੋ, ਦਿੱਲੀ ਤੇ ਪੰਜਾਬ ਦੇ ਹਾਲਾਤਾਂ 'ਚ ਕਿੰਨਾ ਕੁ ਫਰਕ ਹੈ ਕਿਸਾਨੀ ਨੂੰ ਲੈ ਕੇ?
ਕਰਦੇ ਆ। ਸੋ ਆ ਸਾਡੇ ਅਗਲੇ ਬੁਲਾਰੇ ਬੀਬੀ ਜਗੀਰ ਕੌਰ ਗੱਗੋਮਾਹਲ, ਉਹ ਆਪਣੇ ਵਿਚਾਰ ਦੱਸਣਗੇ।
नहीं, दिल्ली के दिल्ली के लोग साथ हैं, लेकिन दिल्ली में ज़्यादा मजदूर हैं।
ਬੀਬੀ ਜਗੀਰ ਕੌਰ ਜੀ।
दिल्ली में खेतीबाड़ी नहीं है, वहाँ मजदूर है, वहाँ किराए के घर में भी रहते हैं, उनके पास टाइम भी नहीं होता, लेकिन वो किसानों के साथ है। लेकिन उनके पास, उनको सरकार ने इतना मजबूर कर दिया कि उनको सर ऊंचा करने का टाइम नहीं दे रहा है। उनको आठ घंटे की ड्यूटी के वजह उनसे बारह बारह तेरह तेरह घंटा ड्यूटी ले रहा है, और फिर वो वहाँ से आके घर के बाल बच्चों को भी देखना, तो मजदूर के ऊपर भी बहुत शोषण हो रहा है दिल्ली में।
ਬੀਬੀ ਜੀ ਨਹੀਂ ਹੈਗੇ ਤੇ ਉਹਨਾਂ ਚਿਰ ਰਣਜੀਤ ਸਿੰਘ ਜੀ ਸ਼ਾਹਪੁਰ, ਉਹ ਆਪਣੇ ਵਿਚਾਰ ਦੱਸਦੇ ਨੇ। ਰਣਜੀਤ ਸਿੰਘ ਜੀ ਸ਼ਾਹਪੁਰ। ਮੋਦੀ ਸਰਕਾਰ ਮੁਰਦਾਬਾਦ,
दिल्ली में क्या, पूरे भारत में मजदूर पे भी बहुत शोषण हो रहा है।
ਆਪਣੇ ਹੱਕ ਲੈ ਕੇ ਰਵਾਂਗੇ।
ये कहने का मतलब है दिल्ली किसानों के साथ है, पहले भी थे, अब भी है।
ਆਓ ਜੀ।
और दिल्ली के लोग बोल रहे आए किसान, लेकिन हरियाणा खट्टर ने रास्ता बंद कर दिया दिल्ली, इसलिए दिल्ली से हम चलकर आए हैं।
ਕਿੰਨੇ ਦਿਨ ਤੋਂ ਆਏ ਹੋ ਤੁਸੀਂ? ਇਹ ਛੇ ਦਿਨ ਹੋ ਗਏ ਇਹ ਅ, ਰੇਲਵੇ ਟਰੈਕ ਦੇ ਉੱਤੇ ਪ੍ਰਦਰਸ਼ਨ ਚੱਲਦੇ ਨੂੰ।
हाँ, नहीं, मैं तो जब किसान मेरे वीर लोग जब दिल्ली नहीं आए, तेरह को नहीं आए तो सोलह को मैं इत्थे ही हूँ, सोलह से उधर भी बैठी हूँ।
ਤੁਸੀਂ ਕਿੰਨੇ ਦਿਨ ਤੋਂ ਅੰਦੋਲਨ ਦਾ ਹਿੱਸਾ ਬਣੇ? ਤੁਸੀਂ ਸੋਲਾਂ ਫਰਵਰੀ ਤੋਂ ਇੱਥੇ ਬੈਠੇ ਹੋ।
हाँ, बैठी हूँ मैं सोलह फरवरी से, मैं शुरू से ही हूँ, उधर दिल्ली में भी बैठी हूँ, इधर शुरू से ही हूँ मैं अपने भी, क्योंकि हमें ये ज़मीन, हमारा जो ये किसान जो हमारे अन्नदाता है, इनको बचाना ज़रूरी है, क्योंकि हम सबसे बड़ा है पेट का भूख। आप भी खाते हैं, चाहे आप पिज़्ज़ा खाए चाहे पेप्सी खाए, लेकिन बनते हैं इन्हीं चीज़ों से। और इन्हीं चीज़ें अगर नहीं रहेंगे, अगर इसमें पूंजीपतियों का नज़र होगा, तो हम कहाँ, हम वो सन बासठ भी देखा है, हमें कटोरा थमाए गए थे, अब भी वो कटोरा थमा रहा है मोदी सरकार, लेकिन हम ऐसा नहीं करने देंगे, क्योंकि हमारे किसानों ने इन चालीस पचास सालों में इन हरियालियों को करते हुए विदेश तक पहुंचाया। आज उनकी नज़र, विदेश क्या नज़र है, आज हमारे अपने ही लोग इसमें नज़र गड़ाए बैठे हुए बेईमानी कर रहा है, लेकिन ये हम होने नहीं देंगे और अपनी खेतीबाड़ी अपने हाथों से जाने नहीं देंगे, क्योंकि हमारे पुरखों ने बहुत मुश्किल, बहुत मेहनत से इनको जमा किया है और इनको हम छीनने नहीं देंगे।
ਇੰਨਾ ਕੁਝ ਕਰਨ ਤੋਂ ਬਾਅਦ ਵੀ ਜਿਹੜੀ ਬੀਜੇਪੀ ਦੇ ਆਗੂ ਨੇ, ਬੜੀ ਸ਼ਾਨ ਦੇ ਨਾਲ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਜਾਂਦੇ ਨੇ ਤੇ ਬੜੇ ਕੌਨਫੀਡੈਂਸ ਨਾਲ ਕਹਿੰਦੇ ਨੇ ਕਿ ਅਸੀਂ ਜਿੱਤ ਜਾਂਗੇ।
जाने दीजिए, आने दीजिए, वो तो कॉन्फिडेंस।
ਪੰਜਾਬ 'ਚੋਂ ਵੋਟਾਂ ਨਹੀਂ ਮਿਲਣਗੀਆਂ।
ਨਹੀਂ ਆ,
वो तो है, लेकिन उनका सबसे सबसे ज़्यादा ये है कि पंजाब दिल्ली से इनको वोट मिलेगा नहीं, और मिलेंगे तो ये सबसे बड़ी बात नहीं है।
ਪੰਜਾਬ 'ਚੋਂ ਨਹੀਂ ਵੋਟਾਂ ਮਿਲਣਗੀਆਂ।
पंजाब हरियाणा, ये पंजाब वोटों से उनको ज़्यादा अगर है तो तो यूपी से है। यूपी में जो अस्सी सत्तर सीटें हैं वो मोदी को, तो मैं उन यूपीओ से, बहनों से और माताओं से कहना चाहती हूँ कि अपना कीमती वोट आप अपने बीजेपी को मत दीजिए, चाहे और कैंडिडेट को दीजिए, लेकिन बीजेपी को नहीं दीजिए, क्योंकि आने वाला वक्त इससे भी ज़्यादा बदतर ज़िंदगी जीना पड़ेगा। और हम चाह रहे हैं कि लोग कहते हैं कि क्यों मोदी उतर जाए, मोदी अगर रहे तो और पाँच साल रहेगा तो एक के बाद एक और बिल पास करेंगे। आज हमें किसानों की बिल को पास करवाने के लिए पाँच साल हम गुजर दिए, तो और बिलों को हम कैसे मतलब वो करेंगे। तो मुझे कहना है कि ये सरकार को उतारना ज़रूरी है। अगर वो पाँच साल आ, आ गए तो हम बर्बाद हो जाएंगे।